ਅੰਮ੍ਰਿਤਸਰ ਦੇ ਵਿੱਚ ਇੱਕ ਐਨਆਰਆਈ ਪਰਿਵਾਰ ਦੇ ਘਰ ਦੇ ਵਿੱਚ ਵੜ ਕੇ ਗੋਲੀਆਂ ਮਾਰ ਕੇ ਜੋ ਹਮਲਾ ਕੀਤਾ ਗਿਆ, ਉਸ ਮਾਮਲੇ ਦੇ ਵਿੱਚ ਇੱਕ ਵੱਡਾ ਅਪਡੇਟ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਜਿਹੜੇ ਐਨਆਰਆਈ ਪਰਿਵਾਰ ਦੇ ਉੱਤੇ ਹਮਲਾ ਹੋਇਆ ਹੈ ਜਾਂ ਇੱਕ ਐਨਆਰਆਈ ਨੂੰ ਗੋਲੀਆਂ ਦਾ ਸ਼ਿਕਾਰ ਬਣਾਇਆ ਗਿਆ, ਉਹ ਉਹਨਾਂ ਦੇ ਹੀ ਕੋਈ ਪੁਰਾਣੀ ਰੰਜਿਸ਼ ਦੇ ਕਰਕੇ ਇੱਕ ਐਨਆਰਆਈ ਪਰਿਵਾਰ ਨੇ ਸੁਪਾਰੀ ਦੇ ਕੇ ਹਮਲਾ ਕਰਾਇਆ। ਇਸ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਪੰਜ ਮੁਲਜ਼ਮਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਪਰ ਦੋ ਹੋਰ ਮੁੱਖ ਮੁਲਜ਼ਮ ਆ ਜਿਹੜੇ ਉਹ ਹਾਲੇ ਫਰਾਰ ਦੱਸੇ ਜਾ ਰਹੇ ਨੇ। ਦੇਖਦੇ ਹਾਂ ਇਸ ਮਾਮਲੇ ਦੇ ਵਿੱਚ ਹੋਰ ਕੀ ਕੀ ਅਪਡੇਟ ਆਉਂਦਾ ਹੈ। ਪਰ ਸਭ ਤੋਂ ਵੱਡੀ ਗੱਲ, ਐਨਆਰਆਈ ਦਾ ਇਹ ਜਿਹੜਾ ਕਾਂਡ ਵਾਪਰਿਆ, ਇਸ ਮਾਮਲੇ ਦੇ ਵਿੱਚ ਬਾਕੀ ਸਾਰੀਆਂ ਤਮਾਮ ਵਿਰੋਧੀ ਧਿਰਾਂ ਨੇ ਸਵਾਲ ਚੁੱਕੇ ਕਿ ਪੰਜਾਬ ਦੇ ਅੰਦਰ ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੈ, ਕੋਈ ਵੀ ਐਨਆਰਆਈ ਸੇਫ ਨਹੀਂ। ਐਨਆਰਆਈ ਛੱਡੋ, ਪੰਜਾਬ ਦਾ ਕੋਈ ਬਛਿੰਦਾ ਹੋਵੇ, ਉਸ ਦੀ ਜਾਨ ਮਾਲ ਦੀ ਰੱਖਿਆ ਜਿਹੜੀ ਆ ਉਹ ਸਹੀ ਢੰਗ ਨਾਲ ਨਹੀਂ ਕੀਤੀ ਜਾ ਰਹੀ। ਵੱਡੇ ਸਵਾਲ ਖੜੇ ਕੀਤੇ ਗਏ, ਪਰ ਸਰਕਾਰ ਦਾ ਇੱਥੇ ਦਾਅਵਾ ਕੀ ਸੀ? ਐਨਆਰਆਈ ਮਾਮਲਿਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਦਾਅਵਾ ਕੀ ਕੀਤਾ? aam aadmi party ਦੇ ਬੁਲਾਰੇ ਕੀ ਬੋਲਦੇ ਰਹੇ? ਜਾਂ aam aadmi party ਦੀ ਸਰਕਾਰ ਦੇ ਵਿੱਚ ਜਿਸ ਜਿਸ ਨੂੰ ਵੀ ਐਨਆਰਆਈ ਕਾਂਡ ਦੇ ਬਾਰੇ ਪੁੱਛਿਆ ਗਿਆ, ਉਹਨਾਂ ਨੇ ਇਸ ਦੇ ਬਾਰੇ ਆਪਣਾ ਕੀ ਰੁਖ ਅਪਣਾਇਆ, ਕੀ ਰਵੱਈਆ ਰੱਖਿਆ ਹੈ? ਕੁਝ ਬਿਆਨ ਨੇ ਜਿਹੜੇ ਉਹ ਤੁਹਾਡੇ ਨਾਲ ਅਸੀਂ ਸਾਂਝੇ ਕਰ ਦਿੰਦੇ ਹਾਂ, ਜਿਸ ਤੋਂ ਬਾਅਦ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਮਾਮਲੇ ਦੇ ਵਿੱਚ ਐਨਆਰਆਈ ਦੇ ਉੱਤੇ ਜਿਹੜਾ ਹਮਲਾ ਹੋਇਆ ਜਾਨਲੇਵਾ, ਉਸ ਦੇ ਵਿੱਚ ਕੌਣ-ਕੌਣ ਕਸੂਰਵਾਰ ਹੈ, ਕਿਸ ਨੇ ਕੀ ਨਕੇਲ ਨਹੀਂ ਕਸੀ, ਪੰਜਾਬ ਦੀ ਵਾਕਈ ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੈ ਜਾਂ ਫਿਰ ਇਹ ਰੰਜਿਸ਼ ਦੇ ਚੱਲਦਿਆਂ ਜਿਵੇਂ ਕਿ ਪਹਿਲੀਆਂ ਸਰਕਾਰਾਂ ਦੇ ਵਿੱਚ ਵੀ ਕਾਂਡ ਹੁੰਦੇ ਰਹੇ ਨੇ, ਇਹ ਉਸੇ ਦਾ ਹੀ ਇੱਕ ਹਿੱਸਾ ਮੰਨਿਆ ਜਾਵੇ ਇਸ ਨੂੰ। ਇਹ ਤੁਸੀਂ ਤੈਅ ਕਰੋਗੇ ਕਮੈਂਟ ਬਾਕਸ ਦੇ ਜ਼ਰੀਏ, ਪਰ ਤੁਹਾਨੂੰ ਇਹ ਘਟਨਾ ਦੇ ਬਾਰੇ ਇੱਕ ਵਾਰੀ ਵਿਸਥਾਰਪੂਰਵਕ ਜਾਣਕਾਰੀ ਦੇ ਦਿੰਦੇ ਹਾਂ। ਅੰਮ੍ਰਿਤਸਰ ਨੇੜੇ ਘਰ ਦੇ ਵਿੱਚ ਦਾਖਲ ਹੋ ਕੇ ਪ੍ਰਵਾਸੀ ਭਾਰਤੀ ਨੂੰ ਜਿਹੜੀਆਂ ਗੋਲੀਆਂ ਮਾਰੀਆਂ ਗਈਆਂ ਨੇ, ਪੀੜਤ ਦੀ ਹਾਲਤ ਗੰਭੀਰ ਹੈ। ਹੁਣ ਫਿਲਹਾਲ ਉਹ ਜਿਹੜਾ ਜੇਰੇ ਇਲਾਜ ਹੈ, ਹਸਪਤਾਲ ਦੇ ਵਿੱਚ ਦਾਖਲ ਹੈ। ਪੁਲਿਸ ਵੱਲੋਂ ਪੰਜ ਜਣਿਆਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਸੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਦੱਸਿਆ ਜਾ ਰਿਹਾ, ਜਾਣਕਾਰੀ ਇਹ ਹੈ ਕਿ ਕੁਝ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ, ਪਰ ਕੁਝ ਹਾਲੇ ਫਰਾਰ ਨੇ। ਪਿੰਡ ਦਬੁਰਜੀ ਦੇ ਵਿੱਚ ਐਨਆਰਆਈ ਤੇ ਹਮਲੇ ਕਰਨ ਦੀ ਸੀਸੀਟੀਵੀ ਦੇ ਵਿੱਚ ਵੀ ਕੈਦ ਮੁਲਜ਼ਮਾਂ ਦੀ ਤਸਵੀਰ ਆ ਗਈ ਸੀ ਔਰ ਇਸ ਤੋਂ ਬਾਅਦ ਸਰਕਾਰ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਕਿ ਜਦੋਂ ਕਦੇ ਐਨਆਰਆਈ ਦੇ ਉੱਤੇ ਹਮਲਾ ਹੋ ਜਾਵੇ ਤੇ ਉਸ ਦੇ ਉੱਤੇ ਨਜ਼ਰਾਂ ਫਿਰ ਵਿਦੇਸ਼ ਦੇ ਵਿੱਚ ਰਹਿੰਦੇ ਜਿਹੜੇ ਕਈ ਸਮੇਂ ਤੋਂ ਪੰਜਾਬ ਨਹੀਂ ਪਰਤੇ ਪਰ ਆਉਣਾ ਚਾਹੁੰਦੇ ਨੇ, ਉਹ ਉਹ ਵੀ ਹੈਰਾਨ ਹੁੰਦੇ ਨੇ ਕਿ ਅਜਿਹੀ ਘਟਨਾ ਕਿਸੇ ਹੋਰ ਨਾਲ ਨਾ ਵਾਪਰ ਜਾਵੇ। ਤਾਂ ਹਾਲਾਂਕਿ ਇਸ ਦੇ ਵਿੱਚ ਪੁਲਿਸ ਨੇ ਤੇ ਸਰਕਾਰ ਨੇ ਕਿਹਾ ਕਿ ਪੁਰਾਣੀ ਰੰਜਿਸ਼ ਦਾ ਮਾਮਲਾ ਸੀ, ਜੋ ਐਨਆਰਆਈ ਤੇ ਹਮਲਾ ਹੋਇਆ ਉਸ ਦਾ ਪਹਿਲਾਂ ਆਪਣੇ ਪਹਿਲਾਂ ਵਾਲੇ ਜਿਹੜੇ ਸਹੁਰੇ ਪਰਿਵਾਰ ਦੇ ਨਾਲ ਵੀ ਜਿਹੜਾ ਕੋਈ ਝਗੜਾ ਸੀ, ਉਸ ਨੂੰ ਲੈ ਕੇ ਇੱਕ ਐਫ ਆਈ ਆਰ ਵੀ ਉਸ ਦੇ ਖਿਲਾਫ ਦਰਜ ਸੀ। ਇਹ ਵੀ ਜਾਣਕਾਰੀ ਕੱਲ ਤੱਕ ਮਿਲਦੀ ਰਹੀ। ਹੁਣ ਜਿਹੜੇ ਅਣਪਛਾਤੇ ਹਥਿਆਰਬੰਦ ਹਮਲਾਵਰ ਆਏ ਔਰ ਸਾਰੀ ਉਸ ਸਥਿਤੀ ਆ ਜਿਹੜੀ ਉਸ ਦੇ ਵਿੱਚ ਦਿਖ ਰਹੀ ਆ ਸੀਸੀਟੀਵੀ ਦੇ ਵਿੱਚ, ਪ੍ਰਵਾਸੀ ਭਾਰਤੀ ਸੁਖਚੈਨ ਸਿੰਘ ਨੂੰ ਉਸਦੇ ਘਰ ਵਿੱਚ ਦਾਖਲ ਹੋ ਕੇ ਪਰਿਵਾਰਕ ਮੈਂਬਰਾਂ ਸਾਹਮਣੇ ਗੋਲੀਆਂ ਮਾਰੀਆਂ ਗਈਆਂ। ਬੱਚਿਆਂ ਨੇ ਵੀ ਕਾਫੀ ਦੁਹਾਈ ਪਾਈ, ਹੱਥ ਜੋੜਦੇ ਰਹੇ ਮਾਸੂਮ ਬੱਚੇ ਕਿ ਇਸ ਤਰ੍ਹਾਂ ਅੰਕਲ ਨਾ ਕਰੋ। ਉਹਨਾਂ ਨੇ ਅੰਕਲ ਅੰਕਲ ਕਹਿ ਕੇ ਵਾਰ-ਵਾਰ ਬੇਨਤੀ ਕੀਤੀ, ਪਰ ਉਹਨਾਂ ਮਾਸੂਮ ਬੱਚਿਆਂ ਦੀ ਉੱਥੇ ਨਹੀਂ ਸੁਣੀ ਗਈ। ਪੀੜਤ ਹਾਲ ਹੀ ਵਿੱਚ ਅਮਰੀਕਾ ਤੋਂ ਪਰਤਿਆ ਦੱਸਿਆ ਜਾਂਦਾ ਹੈ ਤੇ ਪੁਲਿਸ ਨੇ ਕਬਜ਼ੇ ਵਿੱਚ ਲੈ ਕੇ ਸੀਸੀਟੀਵੀ ਫੁਟੇਜ ਆ ਜਿਹੜੀ ਜਾਂਚ ਵੀ ਸ਼ੁਰੂ ਕੀਤੀ ਹੋਈ ਹੈ। ਔਰ ਇਹ ਵੀ ਜਾਣਕਾਰੀ ਹੈ ਕਿ ਵਾਰਦਾਤ ਵਿੱਚ ਸੁਖਚੈਨ ਸਿੰਘ ਦੇ ਦੋ ਗੋਲੀਆਂ ਲੱਗੀਆਂ ਨੇ। ਉਹ ਨਿੱਜੀ ਹਸਪਤਾਲ 'ਚ ਜੇਰੇ ਇਲਾਜ ਹੈ, ਜਿੱਥੇ ਉਸ ਦੀ ਹਾਲਤ ਹੁਣ ਗੰਭੀਰ ਦੱਸੀ ਜਾਂਦੀ ਹੈ। ਪੁਲਿਸ ਨੇ ਮੌਕੇ ਤੋਂ ਗੋਲੀਆਂ ਦੇ ਤਿੰਨ ਖੋਲ ਵੀ ਬਰਾਮਦ ਕੀਤੇ। ਪੁਲਿਸ ਅਨੁਸਾਰ ਗੋਲੀਬਾਰੀ ਦੌਰਾਨ ਹਮਲਾਵਰਾਂ ਦਾ ਪਿਸਤੌਲ ਫਸਣ ਕਾਰਨ ਉਹ ਹੋਰ ਗੋਲੀ ਚਲਾ ਹੀ ਨਹੀਂ ਸਕੇ, ਉੱਥੋਂ ਫਰਾਰ ਹੋ ਜਾਂਦੇ ਨੇ ਤੇ ਸੀਸੀਟੀਵੀ ਫੁਟੇਜ ਵਿੱਚ ਪੀੜਤ ਦੀ ਮਾਂ, ਪੁੱਤਰ ਸੁਖਚੈਨ ਸਿੰਘ ਹਮਲਾਵਰ ਅੱਗੇ ਹੱਥ ਜੋੜਦੇ ਦੇਖੇ ਗਏ। ਵਧੀਕ ਡਿਪਟੀ ਕਮਿਸ਼ਨਰ ਪੁਲਿਸ ਹਰਪਾਲ ਸਿੰਘ ਨੇ ਦੱਸਿਆ ਕਿ ਪੁਲਿਸ ਪਰਿਵਾਰਕ ਝਗੜੇ ਸਮੇਤ ਵੱਖ-ਵੱਖ ਜਿਹੜੇ ਆ ਐਂਗਲ ਤੋਂ, ਕੋਣਾਂ ਤੋਂ ਜਾਂਚ ਕਰ ਰਹੀ ਹੈ। ਉਹਨਾਂ ਦੱਸਿਆ ਕਿ ਜਦੋਂ ਸੁਖਚੈਨ ਨੂੰ ਦੰਦਾਂ ਨੂੰ ਬਰੱਸ਼ ਕਰ ਰਿਹਾ ਸੀ ਤਾਂ ਦੋਵੇਂ ਮੁਲਜ਼ਮ ਘਰ ਵਿੱਚ ਦਾਖਲ ਹੋਏ ਤੇ ਉਸ ਕੋਲੋਂ ਨਵੀਂ ਖਰੀਦੀ ਮਰਸੀਡੀਜ਼ ਕਾਰ ਦੇ ਕਾਗਜ਼ਾਂ ਬਾਰੇ ਪੁੱਛ ਲੱਗੇ, ਆਨੇ ਬਹਾਨੇ ਉਹਨਾਂ ਦੇ ਘਰ ਆ ਗਏ। ਇਸ ਮਗਰੋਂ ਸੁਖਚੈਨ ਨੂੰ ਮੁਲਜ਼ਮਾਂ ਤੇ ਸ਼ੱਕ ਹੋਇਆ ਤੇ ਉਹਨਾਂ ਵਿੱਚ ਵਿਚਲੇ ਝਗੜਾ ਹੋ ਗਿਆ। ਦੋਵੇਂ ਹਮਲਾਵਰ ਪਿਸਤੌਲ ਕੱਢ ਕੇ ਉਸ ਨੂੰ ਲਾਬੀ ਦੇ ਅੰਦਰ ਹੀ ਬਹਿਸ ਦੌਰਾਨ ਉਹਨਾਂ ਨੂੰ ਗੋਲੀ ਮਾਰ ਦਿੱਤੀ ਗਈ। ਵਧੀਕ ਡਿਪਟੀ ਕਮਿਸ਼ਨਰ ਪੁਲਿਸ ਨੇ ਦੱਸਿਆ ਕਿ ਸੁਖਚੈਨ ਦੀ ਪਹਿਲੀ ਪਤਨੀ ਨੇ ਵੀਹ ਸੌ ਬਾਈ ਦੇ ਵਿੱਚ ਖੁਦਕੁਸ਼ੀ ਕਰ ਲਈ ਸੀ ਤੇ ਉਸ ਦੇ ਪਰਿਵਾਰ ਦੀ ਸ਼ਿਕਾਇਤ ਤੋਂ ਬਾਅਦ ਪੁਲਿਸ ਨੇ ਸੁਖਚੈਨ ਤੇ ਉਸ ਦੇ ਭਰਾ, ਭੈਣ ਤੇ ਮਾਂ ਖਿਲਾਫ ਮਾਮਲਾ ਦਰਜ ਵੀ ਕੀਤਾ ਸੀ। ਉਹਨਾਂ ਕਿਹਾ ਕਿ ਸੁਖਚੈਨ ਤੇ ਉਸ ਦੇ ਭਰਾ ਤੇ ਭੈਣ ਜੋ ਅਮਰੀਕਾ ਵਿੱਚ ਸਨ ਨੂੰ ਅਦਾਲਤ ਨੇ ਬਰੀ ਕਰ ਦਿੱਤਾ ਸੀ, ਜਦਕਿ ਉਹਨਾਂ ਦੀ ਮਾਂ ਖਿਲਾਫ ਚਾਰਜ ਸ਼ੀਟ ਦਾਇਰ ਕੀਤੀ ਗਈ ਸੀ। ਪਹਿਲੀ ਪਤਨੀ ਦੇ ਪਰਿਵਾਰ ਨਾਲ ਝਗੜਾ ਅਜੇ ਵੀ ਚੱਲ ਰਿਹਾ ਹੈ। ਘਟਨਾ ਸਥਾਨ ਦਾ ਦੌਰਾ ਕਰਨ ਮਗਰੋਂ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਨੇ ਵੀ ਦੱਸਿਆ ਕਿ ਪੀੜਤ ਦੀ ਮਾਂ ਦੀ ਸ਼ਿਕਾਇਤ ਤੇ ਪੁਲਿਸ ਨੇ ਮਾਮਲੇ ਵਿੱਚ ਉਸ ਦੀ ਪਹਿਲੀ ਪਤਨੀ ਤੇ ਪਰਿਵਾਰਕ ਮੈਂਬਰਾਂ ਤੇ ਰਿਸ਼ਤੇਦਾਰਾਂ ਸਮੇਤ ਪੰਜ ਵਿਅਕਤੀਆਂ ਖਿਲਾਫ ਕੇਸ ਦਰਜ ਕੀਤਾ ਹੈ। ਮਾਮਲੇ ਵਿੱਚ ਹੋਰ ਪੁੱਛਗਿੱਛ ਪੜਤਾਲ ਹੋਣੀ ਹੈ। ਉਹਨਾਂ ਦੱਸਿਆ ਕਿ ਮੁਲਜ਼ਮਾਂ ਨੂੰ ਕਾਬੂ ਕੀਤਾ ਜਾਏਗਾ ਜਿਹੜੇ ਹਾਲੇ ਤੱਕ ਕਾਬੂ ਨਹੀਂ ਆਏ। ਹੁਣ ਗੱਲ ਆਉਂਦੀ ਹੈ ਇਸ ਘਟਨਾ ਤੋਂ ਬਾਅਦ ਸਰਕਾਰ ਦੇ ਦਾਅਵੇ ਦੀ ਤੇ ਵਿਰੋਧੀਆਂ ਦੇ ਸਵਾਲ ਦੀ। ਸਰਕਾਰ ਦਾ ਦਾਅਵਾ ਕੀ ਹੈ? ਪੰਜਾਬ ਦੇ ਐਨ ਆਰ I ਮਾਮਲਿਆਂ ਦੇ ਬਾਰੇ ਮੰਤਰੀ ਨੇ ਜਿਹੜੇ ਕੁਲਦੀਪ ਸਿੰਘ ਧਾਲੀਵਾਲ, ਜਦੋਂ ਕਿਤੇ ਵੀ ਐਨ ਆਰ I ਦੇ ਉੱਤੇ ਕੋਈ ਨਾ ਕੋਈ ਕੋਈ ਕੋਠੀ ਦੇ ਉੱਤੇ ਕਬਜ਼ਾ ਹੋ ਜਾਂਦਾ ਹੈ ਜਾਂ ਕਿਸੇ ਨਾਲ ਵਧੀਕੀ ਹੋ ਜਾਂਦੀ ਹੈ, ਐਨ ਆਰ I ਕੁਰਲਾਉਂਦੇ ਨੇ, ਤਾਂ ਉਦੋਂ ਫਿਰ ਐਨ ਆਰ I ਮਾਮਲਿਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਨਾਮ ਆਉਣਾ ਲਾਜ਼ਮੀ ਹੈ, ਆਉਣਾ ਵੀ ਚਾਹੀਦਾ ਕਿਉਂਕਿ ਮੇਨ ਮਹਿਕਮਾ ਉਹਨਾਂ ਦੇ ਕੋਲ ਹੈ ਤੇ ਜ਼ਿੰਮੇਵਾਰੀ ਵੀ ਉਹਨਾਂ ਦੀ ਬਣਦੀ ਹੈ। ਤੇ ਉਹਨਾਂ ਨੇ ਕੀ ਦਾਅਵਾ ਕੀਤਾ? ਕਹਿੰਦੇ ਕਿ ਪਰਿਵਾਰਾਂ ਤੇ ਹੋ ਰਹੇ ਜਿਹੜੇ ਐਨ ਆਰ I ਹਮਲੇ ਨੇ ਐਨ ਆਰ ਆਈਆਂ ਤੇ, ਉਹਨਾਂ ਦੀ ਨਿਖੇਧੀ ਕਰ ਕੀਤੀ ਹੈ ਔਰ ਨਾਲ ਹੀ ਕਿਹਾ ਕਿ ਹਮਲਾਵਰਾਂ ਦੀ ਪਛਾਣ ਕਰਕੇ ਸਖਤ ਕਾਰਵਾਈ ਕਰਨ ਦੇ ਅਸੀਂ ਨਿਰਦੇਸ਼ ਦਿੱਤੇ ਹੋਏ ਨੇ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਇਹਨਾਂ ਦੀ ਸੁਰੱਖਿਆ ਲਈ ਹਮੇਸ਼ਾ ਯਤਨਸ਼ੀਲ ਹੈ ਤੇ ਪ੍ਰਵਾਸੀ ਪਰਿਵਾਰਾਂ ਨੂੰ ਕੋਈ ਸਮੱਸਿਆ ਪੇਸ਼ ਨਹੀਂ ਆਉਣ ਦਿੱਤੀ ਜਾਵੇਗੀ। ਹੁਣ ਇਹ ਤਾਂ ਦਾਅਵਾ ਹੈ, ਪਰ ਜ਼ਮੀਨੀ ਹਕੀਕਤ ਕੀ ਹੈ ਉਹ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਕੈਬਨਿਟ ਮੰਤਰੀ ਨੇ ਕਿਹਾ ਕਿ ਐਨ ਆਰ I ਪਰਿਵਾਰਾਂ ਦੇ ਹਮਲਿਆਂ ਤੇ ਕਈ ਕੇਸਾਂ ਵਿੱਚ ਇਹਨਾਂ ਦੀ ਆਪਸੀ ਜਾਇਦਾਦਾਂ ਦੀ ਵੰਡ ਤੇ ਮਸਲੇ ਮੁੱਖ ਤੌਰ ਤੇ ਉੱਭਰ ਕੇ ਸਾਹਮਣੇ ਆਉਂਦੇ ਨੇ, ਜਿਸ ਲਈ ਐਨ ਆਰ I ਪਰਿਵਾਰਾਂ ਨੂੰ ਆਪਣੀਆਂ ਜ਼ਮੀਨਾਂ, ਜਾਇਦਾਦਾਂ ਤੇ ਕੋਠੀਆਂ ਆਦਿ ਦੇ ਮਸਲਿਆਂ ਨੂੰ ਵੀ ਆਪਸ ਵਿੱਚ ਮਿਲ ਬੈਠ ਕੇ ਸੁਲਝਾਉਣਾ ਚਾਹੀਦਾ ਹੈ। ਹੁਣ ਮੰਤਰੀ ਸਾਹਿਬ ਨੇ ਤਾਂ ਕਹਿ ਦਿੱਤਾ ਕਿ ਜ਼ਿਆਦਾਤਰ ਉਹਨਾਂ ਦੇ ਆਪਸੀ ਕੁੱਲ ਮਿਲਾ ਕੇ ਜਿਹੜੇ ਜ਼ਮੀਨ ਜਾਇਦਾਦ ਦੇ ਮਾਮਲੇ ਹੁੰਦੇ ਨੇ। ਪਰ ਜਦੋਂ ਸਰਕਾਰ ਦੇ ਅੰਦਰ ਹੀ ਕੁਝ ਬੰਦੇ ਗਰੋਹ ਬਣਾ ਕੇ ਕੋਠੀ ਤੇ ਕਬਜ਼ਾ ਕਰਦੇ ਨੇ, ਉਹ ਵੀ ਐਨ ਆਰ I ਦੀ ਕੋਠੀ ਦੇ ਉੱਤੇ, ਤਾਂ ਉਦੋਂ ਇਹ ਐਨ ਆਰ I ਮਾਮਲਿਆਂ ਦੇ ਮੰਤਰੀ ਦੀ ਬੜਕ ਤੇ ਮੜਕ ਕਿਤੇ ਦਿਖੀ ਨਹੀਂ ਸੀ। ਉਦੋਂ ਕਿਵੇਂ ਮਿਲ ਬੈਠ ਕੇ ਮਸਲਾ ਸੁਲਝਾਇਆ ਗਿਆ? ਉਹ ਤਾਂ ਐਨ ਆਰ I ਕੋਠੀ ਜਿਨ੍ਹਾਂ ਨੇ ਉਹ ਲਈ ਹੈ, ਹਾਸਲ ਕੀਤੀ ਹੈ, ਜਾਂ ਉਹ ਸਾਰੀਆਂ ਤਸਵੀਰਾਂ ਜਗਰਾਉਂ ਵਾਲੀ ਕੋਠੀ ਦੇ ਚਰਚੇ ਸਨ, ਉਹ ਸਾਰੇ ਜਾਣਦੇ ਨੇ ਕਿ ਕਿਵੇਂ ਮਿਲ ਬੈਠ ਕੇ ਉਹ ਸੁਲਝਿਆ ਸੀ ਮਸਲਾ ਜਾਂ ਫਿਰ ਪਰਦੇ ਪਾਉਣ ਦੀ ਕੋਸ਼ਿਸ਼ ਅਖੀਰ ਤੱਕ ਕੀਤੀ ਗਈ ਔਰ ਨਾ ਹੀ ਅੱਜ ਤੱਕ ਸੰਬੰਧਿਤ ਮੁਲਜ਼ਮਾਂ ਦੇ ਉੱਤੇ ਜਿਹੜੀ ਆ ਸਹੀ ਤਰ੍ਹਾਂ ਕਾਰਵਾਈ ਹੋਈ ਹੈ। ਤਾਂ ਉਦੋਂ ਵੀ ਸਵਾਲ ਵੱਡੇ ਉੱਠੇ ਸਨ ਸਰਕਾਰ ਦੇ ਉੱਤੇ। ਪਰ ਇਸ ਘਟਨਾ ਨੂੰ ਲੈ ਕੇ ਜਿਹੜਾ ਪੁਲਿਸ ਨੇ ਵੀ ਦਾਅਵਾ ਕੀਤਾ ਕਿ ਇੱਕ ਪੁਰਾਣੀ ਐਫ ਆਈ ਆਰ ਸੀ, ਮੰਨਿਆ ਜਾ ਸਕਦਾ ਕਿ ਇੱਕ ਪੁਰਾਣੀ ਰੰਜਿਸ਼ ਹੈ, ਪਰ ਵਿਰੋਧੀ ਕੀ ਕਹਿੰਦੇ ਆ ਉੱਥੇ? ਹੁਣ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਬਿਆਨ ਆਇਆ ਕਿ ਅੰਮ੍ਰਿਤਸਰ ਵਿੱਚ ਘਰ 'ਚ ਦਾਖਲ ਹੋ ਕੇ ਐਨ ਆਰ I ਨੂੰ ਗੋਲੀਆਂ ਮਾਰਨ ਦੇ ਮਾਮਲੇ ਵਿੱਚ ਆਖਦੇ ਨੇ ਉਹ ਕਿ bhagwant mann ਮੁੱਖ ਮੰਤਰੀ ਕੋਲੋਂ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਮੰਗਿਆ ਔਰ ਨਾਲ ਹੀ ਕਿਹਾ ਕਿ ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਬਿਲਕੁਲ ਵਿਗੜ ਚੁੱਕੀ ਹੈ। ਉਹਨਾਂ ਘਟਨਾ ਤੇ ਦੁੱਖ ਪ੍ਰਗਟ ਕਰਦਿਆਂ ਪੀੜਤ ਸੁਖਚੈਨ ਦੀ ਤੰਦਰੁਸਤੀ ਲਈ ਅਰਦਾਸ ਕੀਤੀ। ਉਹਨਾਂ ਕਿਹਾ ਕਿ ਸਰਕਾਰ ਦੇ ਰਾਜ ਵਿੱਚ ਅਜਿਹੀ ਘਟਨਾਵਾਂ ਨਿੱਤ ਵਾਪਰ ਰਹੀਆਂ ਨੇ, ਪੰਜਾਬੀ ਆਪਣੇ ਘਰ ਵਿੱਚ ਵੀ ਸੁਰੱਖਿਅਤ ਨਹੀਂ। ਉਹਨਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ bhagwant mann ਨੂੰ ਅਜਿਹੀਆਂ ਘਟਨਾਵਾਂ ਦੇ ਚਲਦਿਆਂ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਣਾ ਚਾਹੀਦਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਆਗੂ ਤੇ ਲੋਕ ਸਭਾ ਹਲਕਾ ਬਠਿੰਡਾ ਤੋਂ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਵੀ ਪੰਜਾਬ ਦੇ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਸਵਾਲ ਚੁੱਕੇ ਨੇ। ਉਹਨਾਂ ਆਖਿਆ ਕਿ ਮੁੱਖ ਮੰਤਰੀ bhagwant mann ਤੇ ਉਹਨਾਂ ਦਾ ਸਮੁੱਚਾ ਪਰਿਵਾਰ ਸਖਤ ਸੁਰੱਖਿਆ ਹੇਠ ਰਹਿੰਦਾ ਹੈ, ਪਰ ਪੰਜਾਬੀਆਂ ਦੀ ਸੁਰੱਖਿਆ ਕੌਣ ਕਰੇਗਾ? ਪੰਜਾਬ ਵਿੱਚ ਫਿਰੌਤੀਆਂ, ਜੇਲ੍ਹਾਂ 'ਚ ਗੈਂਗਸਟਰਾਂ ਦੇ ਇੰਟਰਵਿਊ ਤੇ ਲੁੱਟਾਂ ਖੋਹਾਂ ਆਮ ਗੱਲ ਹੋ ਗਈ ਹੈ। ਪੰਜਾਬ ਵਿੱਚ ਇੰਨਾ ਸਭ ਕੁਝ ਹੋਣ ਦੇ ਬਾਵਜੂਦ ਸੂਬਾ ਸਰਕਾਰ ਪੰਜਾਬ ਵਿੱਚ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਦੇ ਵਿੱਚ ਨਾਕਾਮ ਰਹੀ ਹੈ ਪੰਜਾਬ ਸਰਕਾਰ। ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ, ਉਹਨਾਂ ਨੇ ਵੀ ਸਵਾਲ ਚੁੱਕੇ ਨੇ। ਪ੍ਰਵਾਸੀਆਂ ਦੀ ਸੁਰੱਖਿਆ ਲਈ ਸਰਕਾਰ ਨੇ ਕੁਝ ਨਹੀਂ ਕੀਤਾ, ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿ ਰਹੇ ਨੇ। ਹਾਲਾਂਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਲੋਕ ਸਭਾ ਮੈਂਬਰ ਲੁਧਿਆਣਾ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਅੰਮ੍ਰਿਤਸਰ ਵਿੱਚ ਵਾਪਰੀ ਘਟਨਾ ਦੀ ਨਿਖੇਧੀ ਤਾਂ ਕੀਤੀ ਹੈ, ਨਾਲ ਹੀ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਇੱਕ ਪਾਸੇ ਪ੍ਰਵਾਸੀ ਭਾਰਤੀਆਂ ਨੂੰ ਪੰਜਾਬ ਵਿੱਚ ਸੱਦਿਆ ਜਾ ਰਿਹਾ ਹੈ, ਦੂਜੇ ਪਾਸੇ ਉਹਨਾਂ ਦੀ ਸੁਰੱਖਿਆ ਲਈ ਕੁਝ ਨਹੀਂ ਕੀਤਾ। ਅੱਜ ਸਵੇਰੇ ਹੀ ਇੱਕ ਐਨ ਆਰ I ਦੇ ਘਰ ਵਿੱਚ ਦਾਖਲ ਹੋ ਕੇ ਪਰਿਵਾਰ ਦੇ ਸਾਹਮਣੇ ਨੌਜਵਾਨ ਨੂੰ ਗੋਲੀਆਂ ਮਾਰਨ ਦੀ ਘਟਨਾ ਬਹੁਤ ਹੀ ਮੰਦਭਾਗੀ ਹੈ ਤੇ ਸਰਕਾਰ ਨੇ ਸੂਬੇ ਨੂੰ ਖਤਰੇ ਵਿੱਚ ਪਾ ਦਿੱਤਾ ਹੈ। ਇਹ ਆਪ ਸਰਕਾਰ ਦੀ ਗੱਲ ਕਰ ਰਹੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਪਰ ਉੱਥੇ ਹੀ aam aadmi party ਦੇ ਬੁਲਾਰੇ ਨੀਲ ਗਰਗ ਨੇ ਵੀ ਇਸ ਦਾ ਜਵਾਬ ਦਿੱਤਾ। ਕਹਿੰਦੇ ਕਿ ਵਿਰੋਧੀਆਂ ਕੋਲ ਇੱਕੋ ਹੀ ਬਸ ਕੰਮ ਹੈ ਕਿ ਸਰਕਾਰ ਨੂੰ ਭੰਡੀ ਜਾਣਾ। ਇਹ ਜਿਹੜਾ ਝਗੜਾ ਹੋਇਆ ਇਹ ਜਾਂ ਹਮਲਾ ਹੋਇਆ ਐਨ ਆਰ I ਦੇ ਉੱਤੇ, ਇਸ ਮਾਮਲੇ ਦੀ ਅਸੀਂ ਨਿਖੇਧੀ ਕਰਦੇ ਹਾਂ, ਪਰ ਇਹ ਨਿੱਜੀ ਰੰਜਿਸ਼ ਦੇ ਵਿੱਚੋਂ ਕੀਤਾ ਗਿਆ। ਇਸ ਦੇ ਵਿੱਚ ਸਰਕਾਰ ਨੇ ਕਾਨੂੰਨ ਤੇ ਵਿਵਸਥਾ ਕਿਵੇਂ ਵਿਗਾੜ ਦਿੱਤੀ, ਸਰਕਾਰ ਤੇ ਸਵਾਲ ਕਿਉਂ ਹੋ ਰਹੇ ਨੇ, ਇਹ ਨੀਲ ਗਰਗ ਦੀ ਦਲੀਲ ਸੀ। ਪਰ ਉਸ ਤੋਂ ਪਹਿਲਾਂ ਕਈ ਅਜਿਹੀਆਂ ਘਟਨਾਵਾਂ ਨੇ ਜਿਸ ਦੇ ਵਿੱਚ ਫਿਰੌਤੀਆਂ ਵੀ ਮੰਗੀਆਂ ਗਈਆਂ, ਕਈ ਐਨ ਆਰ I ਨੂੰ ਤੰਗ ਪਰੇਸ਼ਾਨ ਵੀ ਕੀਤਾ ਗਿਆ। ਇੱਕ ਉਦਾਹਰਨ ਅਸੀਂ ਪਹਿਲਾਂ ਦੇ ਚੁੱਕੇ ਹਾਂ। ਉਸ ਵਕਤ ਨੀਲ ਗਰਗ ਸਾਹਿਬ ਦਾ ਬਿਆਨ ਆ ਜਿਹੜਾ ਸ਼ਾਇਦ ਹੀ ਐਨ ਆਰ I ਦੇ ਹੱਕ ਵਿੱਚ ਆਇਆ ਹੋਵੇ, ਜਦੋਂ aam aadmi party ਦੀ ਇੱਕ ਵਿਧਾਇਕ ਨੇ ਕਈਆਂ ਦੇ ਨਾਲ ਮਿਲ ਕੇ ਐਨ ਆਰ I ਦੀ ਕੋਠੀ ਦੇ ਉੱਤੇ ਕਬਜ਼ਾ ਕਰ ਲਿਆ ਸੀ, ਉਹਨਾਂ ਉੱਤੇ ਦੋਸ਼ ਲੱਗੇ ਸਨ। ਉਸ ਤੋਂ ਬਾਅਦ ਉਹ ਕੋਠੀ ਛੱਡਣੀ ਪੈ ਗਈ ਸੀ ਲੋਕਾਂ ਦੇ ਪ੍ਰੈਸ਼ਰ ਦੇ ਕਰਕੇ, ਲੋਕਾਂ ਦੇ ਦਬਾਅ ਦੇ ਹੇਠ। ਤਾਂ ਹੁਣ ਇਸ ਮਾਮਲੇ ਦੇ ਉੱਤੇ ਸਿਆਸਤ ਤਾਂ ਭਖੀ ਹੋਈ ਹੈ, ਪਰ ਦੇਖਦੇ ਹਾਂ ਕਿ ਇਹਨਾਂ ਵਿਰੋਧੀਆਂ ਦੇ ਸਵਾਲ ਜਾਇਜ਼ ਨੇ ਜਾਂ ਸਰਕਾਰ ਦਾ ਦਾਅਵਾ ਜਾਇਜ਼ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਐਨ ਆਰ I, ਖਾਸ ਕਰਕੇ ਅੰਮ੍ਰਿਤਸਰ ਵਾਲਾ ਕਾਂਡ ਹੋਵੇ ਜਾਂ ਪੰਜਾਬ ਦੇ ਵਿੱਚ ਸਮੁੱਚੇ ਪੱਧਰ ਦੇ ਉੱਤੇ ਐਨ ਆਰ I ਭਾਈਚਾਰੇ ਨਾਲ ਜਾਂ ਪੰਜਾਬ ਦਾ ਕੋਈ ਵੀ ਆਮ ਨਾਗਰਿਕ ਹੈ, ਉਸ ਦੇ ਉੱਤੇ ਕਿਸੇ ਤਰ੍ਹਾਂ ਦੇ ਵੀ ਕੋਈ ਇਸ ਤਰ੍ਹਾਂ ਦੇ ਹਮਲੇ ਹੁੰਦੇ ਨੇ ਜਾਂ ਉਸ ਦੀ ਸੁਰੱਖਿਆ ਨੂੰ ਖਤਰਾ ਹੈ, ਉਸ ਦੇ ਲਈ ਜ਼ਿੰਮੇਵਾਰ ਕੌਣ ਹੈ, ਦੋਸ਼ੀ ਕੌਣ ਹੈ? ਇਸ ਦੇ ਬਾਰੇ ਤੁਸੀਂ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।